ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ 'ਚ ਘੁੰਮਦੇ ਹਾਂ। ਆਹ ਜਿਹੜਾ ਹਿਮਾਲਯਨ ਫੁੱਟ ਹਿਲਸ ਹੈਗੇ, ਜਿਹੜੇ ਸ਼ਿਵਾਲਿਕ ਪਹਾੜੀਆਂ ਹੈਗੀਆਂ, ਉੱਥੇ ਬਸਾਲੀ ਪਿੰਡ ਆ। ਇਹ ਨੂਰਪੁਰ ਬੇਦੀ ਤੋਂ 4-5 ਕਿਲੋਮੀਟਰ ਦੂਰ ਹੈਗਾ ਪਿੰਡ ਇਹ, ਤੇ ਅਨੰਦਪੁਰ ਸਾਹਿਬ ਤੋਂ 15 ਕਿਲੋਮੀਟਰ ਹੋਏਗਾ। ਇੱਥੇ ਖਾਸੀਅਤ ਝਿੜੀ ਸਾਹਿਬ ਗੁਰਦੁਆਰਾ ਹੈਗਾ, ਜਿੱਥੇ ਦਸਵੇਂ ਪਾਤਸ਼ਾਹ ਦਾ ਸਥਾਨ ਹੈਗਾ। ਤੇ ਸਾਡੇ ਨਾਲ ਹਨੀ ਟੇਡੇਵਾਲ ਪਿੰਡ ਤੋਂ ਵੀ ਨਾਲ ਹੈਗੇ ਸਾਡੇ। ਇਹ ਸਾਨੂੰ ਗੁਰੂ ਘਰ ਦਾ ਇਤਿਹਾਸ ਵੀ ਦੱਸਣਗੇ। ਬਾਕੀ ਜਿਹੜੀ ਇੱਥੇ ਝਿੜੀ ਸਾਹਿਬ, ਜਿਹੜਾ ਝਿੜੀ ਸ਼ਬਦ ਯੂਜ਼ ਕੀਤਾ ਗਿਆ, ਇਹ ਢੌਂਕ ਦੇ ਰੁੱਖਾਂ ਦੀ ਝਿੜੀ ਹੈ ਸਾਰੀ। ਮਤਲਬ ਇਹਦੇ ਬਾਰੇ ਚਰਚਾ ਕਰਾਂਗੇ ਆਪਾਂ। ਮੈਂ ਹਨੀ ਨੂੰ ਕਹਾਂਗਾ ਸਾਡੇ ਝਿੜੀ ਜਿਹੜੇ ਦਸਵੇਂ ਪਾਤਸ਼ਾਹ ਆਏ ਆ ਝਿੜੀ ਸਾਹਿਬ ਵਿਖੇ, ਉਹਦਾ ਇਤਿਹਾਸ ਸਾਨੂੰ ਦੱਸਣਾ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਜਿਹੜਾ ਪਿੰਡ ਹੈ ਬਸਾਲੀ, ਨੂਰਪੁਰ ਬੇਦੀ ਦੇ ਕੋਲ ਪੈ ਜਾਂਦਾ। ਤੇ ਪੁਰਾਣੇ ਸਮਿਆਂ ਦੇ ਵਿੱਚ ਇੱਕ ਬਸਾਲੀ ਰਿਆਸਤ ਹੁੰਦੀ ਸੀ, ਛੋਟੀ ਜਿਹੀ ਰਿਆਸਤ, ਪਹਾੜੀ ਰਿਆਸਤ। ਤੇ ਇੱਥੋਂ ਦਾ ਰਾਜਾ ਸੀ ਸਲਾਹੀ ਚੰਦ। ਤੇ ਇਤਿਹਾਸ ਮੁਤਾਬਕ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੂਜੀ ਵਾਰ ਨਿਰਮੋਹਗੜ੍ਹ ਦਾ ਕਿਲ੍ਹਾ ਛੱਡਿਆ, ਤੇ ਰਾਜਾ ਸਲਾਹੀ ਚੰਦ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਉਹ ਇਸ ਪਿੰਡ ਦੇ ਵਿੱਚ ਆਏ ਸਨ। ਤੇ ਇੱਥੇ ਹੀ ਗੁਰਦੁਆਰਾ ਝਿੜੀ ਸਾਹਿਬ ਬਣਿਆ ਹੋਇਆ ਅੱਜ ਵੀ। ਤੇ ਉਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਰਹਿ ਕੇ ਖੇੜਾ ਕਮਲੋਟ ਦਾ ਯੁੱਧ ਵੀ ਜਿੱਤਿਆ। ਤੇ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਬੈਠਦੇ ਸਨ ਫਲਾਹੀ ਦੇ ਦਰਖਤ ਹੇਠਾਂ, ਉੱਥੇ ਅੱਜ ਵੀ ਗੁਰੂ ਕੀ ਚੌਂਕੀ ਬਣੀ ਹੋਈ ਹੈ। ਤੇ ਉਸ ਤੋਂ ਇਲਾਵਾ ਰਾਜਾ ਸਲਾਹੀ ਚੰਦ ਜੀ ਦਾ ਜਿਹੜਾ ਇੱਕ ਛੋਟਾ ਜਿਹਾ ਮਹਿਲ ਹੈ, ਜਾਂ ਉਹਨੂੰ ਹਵੇਲੀ ਕਹਿ ਸਕਦੇ ਹਾਂ, ਉਹ ਵੀ ਇਸ ਪਿੰਡ ਦੇ ਵਿੱਚ ਮੌਜੂਦ ਹੈ।
ਇਹ ਜਿਹੜੇ ਢੌਕ ਦੇ ਰੁੱਖ ਹੈਗੇ ਆ, ਝਿੜੀ ਆ, ਪਹਿਲੀ ਵਾਰ ਅਸੀਂ ਰਿਕਾਰਡ 'ਚ ਲਿਆ ਰਹੇ ਹਾਂ। ਇਹ ਦੋ ਤਿੰਨ ਪਹਾੜ ਹੀ ਆ ਜਿੱਥੇ ਇਹ ਰੁੱਖ ਮੌਜੂਦ ਆ। ਜਿਹੜੀ ਖਾਸੀਅਤ ਰੁੱਖਾਂ ਦੀ ਕਿ ਜਿੱਥੇ ਕਿਤੇ ਨਾ ਹੋਵੇ ਪੱਥਰਾਂ 'ਚ ਕੋਈ ਚੀਜ਼, ਇਹ ਪੱਥਰਾਂ 'ਚ ਵੀ ਹੋ ਜਾਂਦੇ ਆ। ਜਿਹੜੇ ਦਿੱਲੀ ਦੇ ਅਰਾਵਲੀ ਹਿਲਸ ਹੈਗੇ, ਉੱਥੇ ਵੀ ਇਹ ਢੌਂਕ ਦਾ ਰੁੱਖ ਪਾਇਆ ਜਾਂਦਾ ਹੈਗਾ। ਤੇ ਸੈਂਟਰਲ ਇੰਡੀਆ ਦੇ ਕੁਝ ਇਲਾਕਿਆਂ 'ਚ ਵੀ ਜਿਹੜੇ ਹੈਗਾ ਇਹ ਕਾਫੀ ਰੁੱਖ ਪਾਏ ਜਾਂਦੇ ਆ। ਤੇ ਇੱਥੇ ਇਹ ਪੂਰੇ ਦਾ ਪੂਰਾ ਇੱਕ ਆਪਾਂ ਰੁੱਖਾਂ ਦਾ ਝੁੰਡ ਦੇਖ ਸਕਦੇ ਹਾਂ, ਝਿੜੀ ਦੇਖ ਸਕਦੇ ਹਾਂ ਇਹਨਾਂ ਦੀ। ਤੇ ਇਹ ਮਤਲਬ ਜਦੋਂ ਇਹ ਪੱਤਝੜ, ਜਦੋਂ ਸਰਦੀ ਦਾ ਮੌਸਮ, ਪੱਤੇ ਝਾੜਦਾ, ਤਾਂ ਲਾਲ ਰੰਗ ਦੇ ਪੱਤੇ ਇਹਦੇ ਝੜਨ ਤੋਂ ਪਹਿਲਾਂ ਹੁੰਦੇ ਆ ਤੇ ਬਹੁਤ ਹੀ ਸੁਹਾਵਣਾ ਦ੍ਰਿਸ਼ ਹੁੰਦਾ ਉਹ। ਤਾਂ ਅਸੀਂ ਜਦੋਂ ਮੌਕਾ ਲੱਗਾਂਗੇ, ਜਦੋਂ ਅਸੀਂ ਫੇਰ ਦੁਬਾਰਾ ਇੱਥੇ ਵਿਜ਼ਿਟ ਕਰਾਂਗੇ ਸਰਦੀ ਦੇ ਦੌਰਾਨ, ਉੱਥੇ ਇਹ ਝਿੜੀ ਨੂੰ ਦੇਖ ਕੇ ਜਾਵਾਂਗੇ। ਤਾਂ ਇਹ ਖਾਸ ਰੁੱਖ ਆ ਮਤਲਬ ਢੌਂਕ ਦਾ ਸਾਡੇ ਪੰਜਾਬ ਦਾ, ਜਿਹੜੇ ਅਰਾਵਲੀ ਹਿਲਸ ਹੈਗੇ, ਸਾਡੇ ਪੰਜਾਬ ਦੀ ਜਿਹੜੀ ਸਾਡੀਆਂ ਸ਼ਿਵਾਲਿਕ ਹਿਲਸ ਹੈਗੀਆਂ, ਉਹਦਾ ਇਹ ਖਾਸ ਰੁੱਖ ਆ ਤੇ ਇਹ ਨੇਟਿਵ ਹੈਗਾ ਮਤਲਬ। ਇਸ ਲਈ ਇਸ ਰੁੱਖ ਦੀ ਪਛਾਣ ਅਸੀਂ ਪਹਿਲੀ ਵਾਰ ਕੀਤੀ ਹੈ, ਤੁਹਾਨੂੰ ਇਹ ਰੂਬਰੂ ਕੀਤਾ ਹੈਗਾ ਇਸ ਰੁੱਖ ਬਾਰੇ। ਇਸ ਤੋਂ ਫਿਰ ਦੱਸਣਾ ਚਾਹਾਂਗੇ ਰੁੱਖ ਦੀ ਪਛਾਣ ਬਾਰੇ। ਇਸ ਰੁੱਖ ਨੂੰ ਢੌਕ ਕਹਿੰਦੇ ਆ, ਢਾਊ ਵੀ ਬੋਲ ਦਿੰਦੇ ਆ, ਛੱਲ ਵੀ ਬੋਲ ਦਿੰਦੇ, ਛਾਲ ਵੀ ਬੋਲਦੇ ਲੋਕਲ ਭਾਸ਼ਾ ਦੇ ਵਿੱਚ। ਇਸ ਤੋਂ ਇਲਾਵਾ ਇਹ ਇਲਾਕੇ ਦੇ ਅਸੀਂ ਦੇਖਿਆ ਰੁੱਖ, ਜੇ ਤੁਹਾਨੂੰ ਹੁਸ਼ਿਆਰਪੁਰ ਦੀਆਂ ਪਹਾੜੀਆਂ ਵਿੱਚ ਦਿਖਣ ਰੁੱਖ, ਸਾਨੂੰ ਜ਼ਰੂਰ ਦੱਸਿਓ। ਬਾਕੀ ਦੱਸਣਾ ਚਾਹਾਂਗੇ ਲੋਕਲ ਜਿਹੜੇ ਹੈਗੇ ਆ ਇਸ ਰੁੱਖ ਨੂੰ, ਜਿਹੜਾ ਢੌਂਕ ਨੂੰ ਛੱਲ ਬੋਲਦੇ ਆ। ਤੇ ਇਹ ਵੀ ਕਿਹਾ ਜਾਂਦਾ ਗੁਰੂ ਪਾਤਸ਼ਾਹ ਜਦੋਂ ਇੱਥੇ ਆਏ ਹੈਗੇ ਆ, ਦੇਹਰਾਦੂਨ ਦੇ ਜਿਹੜੇ ਸੈਂਟਰਲ ਇੰਡੀਆ ਦਾ ਇਲਾਕਾ ਹੈਗਾ, ਉੱਥੋਂ ਦੇਹਰਾਦੂਨ ਤੋਂ ਰੁੱਖ ਲਿਆ ਕੇ ਇੱਥੇ ਲਾਏ ਸੀ ਇਹ ਛੱਲ ਦੇ ਰੁੱਖ। ਤਾਂ ਇਸ ਲਈ ਜਿਹੜੀ ਹੀ ਲੋਕਲ ਪਛਾਣ ਜਿਹੜੀ ਭਾਸ਼ਾ ਹੈਗੀ, ਉਹ 'ਚ ਛੱਲ ਬੋਲਿਆ ਜਾਂਦਾ ਇਸ ਰੁੱਖ ਨੂੰ ਮਤਲਬ।